ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਬੈਂਕਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਗਰਤਾਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਹਰ ਵਾਰ ਦੀ ਤਰ੍ਹਾਂ ਤਿੰਨ ਪਸ਼ੂ ਵਿਖਾਵਾਂਗੇ, ਇੱਕ ਤਾਜੀ ਸੂਈ ਮੈਂਹ, ਇੱਕ ਤਿਆਰੀ ਤੇ ਵੈੜ, ਇੱਕ ਤੋਕੜ ਗੱਭਣ ਬਾਈ ਜੀ। ਤਿੰਨ ਤੋਂ
ਨਹੀਂ ਨਹੀਂ, ਇਹ ਵੀ ਬੱਚਾ ਮਰ ਗਿਆ, ਸਪੇਅਰ ਹੋ ਗਿਆ।
ਬੱਚਾ ਮਰ ਗਿਆ, ਸੱਜਰੀ ਆ।
ਇਹਦੀ ਵੀਡੀਓ ਉਦੋਂ ਹੈਗਾ ਵਿੱਚ।
ਹਾਂ, ਤਿੰਨ ਪਸ਼ੂ ਆ, ਤਿੰਨਾਂ ਦੀ ਡਿਟੇਲ ਕਰਾਂਗੇ ਸਾਂਝੀ, ਬਣੇ ਰਹੋ ਐਂਡ ਤੱਕ। ਕਰਦੇ ਆ ਬਾਈ ਨਾਲ ਗੱਲਬਾਤ, ਜਾਇਜ਼ ਕੀਮਤ ਦੇ ਵਿੱਚ ਕਰਾਉਣੇ ਤੁਹਾਨੂੰ ਖਰੀਦਦਾਰੀ। ਬਾਈ ਜੀ ਸਤਿ ਸ਼੍ਰੀ ਅਕਾਲ, ਕਿਰਪਾ ਠੀਕ ਜੇ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕਿਰਪਾ ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਜੀ।
ਹੋਰ ਸੁਣਾਓ?
ਤੁਸੀਂ ਸੁਣਾਓ?
ਸ਼ੁਕਰ ਹੈ ਜੀ। ਐਡਰੈਸ ਕਰੀਏ ਨੋਟ
ਐਡਰੈਸ ਪਿੰਡ ਆਪਣਾ ਬੈਂਕਾ ਤੇ ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ ਹੈ।
ਜੀ। ਹਾਂਜੀ, ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 9815521909।
ਜੀ ਠੀਕ ਆ। ਤੇ ਮੈਂ ਤੋਂ ਕਰੀਏ ਸ਼ੁਰੂਆਤ।
ਹਾਂਜੀ, ਆਹੋ ਮੱਝ ਆ।
ਸਹੀ ਆ। ਕਿੰਨਾ ਦੁੱਧ ਬਾਈ ਪੱਕਾ ਹੋਊਗਾ?
ਸੰਧੂ ਸਾਹਿਬ, ਦੁੱਧ ਇਹਦੇ ਥੱਲੇ 10 ਕਿਲੋ ਹੋਊਗਾ, ਪੱਕਾ 10 ਕਿਲੋ।
ਪੱਕਾ? ਹਾਂ, ਚੋਣ ਚਾਣ ਓਕੇ?
ਹਾਂਜੀ, ਚੋਣ ਓਕੇ, ਇੱਕ ਨੰਬਰ ਦੀ ਹੋਊਗੀ ਚਵਾਈ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਵੱਧ ਘੱਟ।
ਵਾਹ ਵਾਹ। ਜੀ ਓਕੇ
ਤੇ ਸੂਈ ਨੂੰ ਇਹਨੂੰ ਮਹੀਨੇ ਖੰਡ ਦੇ ਲਾਗੇ ਹੋ ਗਿਆ ਤੇ ਇਹਦਾ ਬੱਚਾ ਸਪੇਅਰ ਹੋ ਗਿਆ ਸੀ ਤੇ ਬੂਛੀ ਜੀ ਬਣਾਈ ਆ ਤੇ ਉਹ ਬੂਛੀ ਜੀ ਵੀ ਗੜੀ ਨਾਲ ਕੁੱਤਾ ਕਣੀ ਰਾਤ ਚੁੱਕ ਕੇ ਲੈ ਗਿਆ ਤੇ ਪਹਾੜੇ ਤੇ ਮਿਲਦੀ ਉਵੇਂ ਆ, ਦੁੱਧ ਦਾ ਗੜੀਆਂ ਹੈਗਾ।
ਜੀ। ਹਾਂ, ਬਣੀ ਆ, ਠੀਕ ਆ। ਅੱਛਾ, ਪਹਾੜੇ ਦੇ ਹੀ ਓਕੇ। ਦੁੱਧ 10 ਕਿਲੋ,
ਹਾਂ, ਫਿਰ ਇਹਨਾਂ ਵੀ ਠੰਡੀ ਧੀਰੀ ਪੂਰੀ ਆ, ਜਿਸ ਤਰ੍ਹਾਂ ਮਰਜ਼ੀ ਮੱਝਾਂ ਨੂੰ।
10 ਕਿਲੋ ਦੁੱਧ ਸੱਜਰ ਨੇ ਦੇਣਾ ਜੀ, ਤੋਕੜ ਨੇ ਨਹੀਂ 10 ਕਿਲੋ ਦੁੱਧ ਦੇਣਾ।
ਹਾਂਜੀ, ਆ ਵੇਖ ਇੱਧਰ।
ਕਿਉਂਕਿ ਮੈਂ ਦੇ ਹਿਸਾਬ ਨਾਲ 10 ਕਿਲੋ ਦੁੱਧ ਸੱਜਰ ਨਹੀਂ ਪਾਉਣਾ, ਜਿਹੜੀ ਕੋਈ ਮਹੀਨੇ ਦੇ 2 ਮਹੀਨੇ ਦੀ ਸੂਈ ਹੋਈ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ
ਤੋਕੜ ਮੈਂ ਤੇ ਏਡੀ ਦੁੱਧ 5-6 ਕਿਲੋ ਹੀ ਦਿੰਦੀ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਸਹੀ ਗੱਲ ਆ ਨਾ? ਆਮ ਮਈਆਂ 12-13 ਤੋਂ ਵੱਧ ਨਹੀਂ ਦਿੰਦੀਆਂ।
ਹਾਂਜੀ, ਸੂਆ ਇਹਦਾ ਦੂਜਾ ਨਹੀਂ ਤੇ ਤੀਜਾ ਹੋਊਗਾ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਆਪਦੀ ਪਰਖ ਨਰਖ ਕਰਕੇ ਫਿਰ ਲਿਜਾਏ।
ਠੀਕ ਆ, ਠੀਕ ਆ। ਤੇ ਖੋਲੋ ਤੋਰਾ ਤਾਰਾ ਕਰਵਾ ਦਈਏ ਚੈੱਕ। ਲਓ ਸੱਜਣੋ, ਦੂਜਾ ਸੂਆ ਏ, ਚੰਗੀ ਆ ਝੋਟੀ। ਹਾਂਜੀ ਜੀ, ਲਓ ਜੀ ਕਰਦੇ, ਲਓ ਜੀ ਕਰੋ ਚੈੱਕ। 10 ਕਿਲੋ ਦੁੱਧ ਆ ਨਾ ਬਾਈ, ਚੋਣ ਓਕੇ ਦੋਵੇਂ ਟਾਈਮ ਚਾੜ ਤੇ ਪਹਾੜੇ ਤੇ ਸੱਜਣੋਂ ਮਿਲਦੀ ਆ।
ਹਾਂਜੀ ਹਾਂਜੀ ਹਾਂਜੀ,
ਤੀਸਰਾ ਸੂਆ ਆਊ।
ਤੀਸਰਾ ਮੰਨ ਲੇ, ਕੋਈ ਦੂਸਰਾ ਮੰਨ ਲੇ,
ਠੀਕ ਆ, ਓਕੇ ਜੀ।
ਘਰ ਆਏ ਤੇ ਆਂਦੇ ਦੂਜਾ ਵਾ ਤੇ ਆਪਾਂ ਤੀਜਾ ਮੰਨ ਕੇ ਚੱਲੇ ਕੋਈ।
ਆ ਤੀਜਾ ਮੰਨ ਲਿਆ।
ਹਾਂ, ਆ ਸਿੰਘ ਸੁੰਗ ਦੀ ਸੋਹਣੀ ਆ, ਸਾਈ ਸੂਈ ਚੰਗੀ ਆ।
ਕੁੰਡ ਕੰਡ ਚੰਗੇ ਲਾਈ ਬੈਠੀ ਆ ਨਾ। ਓਕੇ ਆ।
ਲਓ ਜੀ।
ਬਾਕੀ ਇਹ ਭਈ ਠੰਡੀ ਠੁੰਡੀ ਬਹੁਤ ਆ ਸੰਧੂ ਸਾਹਿਬ।
ਤੇ ਕੀਮਤ ਬਾਈ ਜੀ ਕਿੰਨੀ ਕਰ ਦਈਏ?
ਕੀਮਤ ਤੇ ਤੈਨੂੰ ਪਤਾ ਉਵੇਂ ਬੱਚਾ ਬੁੱਚਾ ਹੁੰਦਾ ਤੇ 90,000 ਰੁਪਇਆ ਲੋਕੀ ਲੱਖ ਲੱਖ ਕਰੀ ਜਾਂਦੇ ਮਹੀਂ ਦਾ।
ਹਾਂ।
ਜੋ ਬਾਹਰ ਚੱਲਣ ਦਿਆ ਪਰ ਆਪਾਂ ਉਹ ਨਹੀਂ ਕੰਮ ਕਰਨਾ।
ਚੱਲਦਾ, ਚੱਲਦਾ। ਜੀ।
ਆਪਾਂ ਭਾਅ ਨਹੀਂ ਲਈ ਤੇ ਭਾਅ ਨਹੀਂ ਦੇ ਦੇਣੀ।
ਓਕੇ ਜੀ।
ਠੀਕ ਆ, ਮੁੱਲ ਆਪਾਂ ਕਰਦੇ ਨਾ 75,000।
ਹਾਂਜੀ।
ਤੇ 70 ਦੀ ਦੇ ਦਈਏ ਚਾਹੇ।
ਪਿਆਰ ਮੁਹੱਬਤ ਕਰਕੇ ਛੋੜ ਖੁੱਲੀ ਕਰ ਦੋ।
ਛੋੜ ਕਰ ਦਾਂਗੇ, ਹੋਰ ਕੋਈ ਮਾਣ ਤਾਣ ਆਏਗਾ ਇਹਦਾ ਕਰਾਂਗੇ, ਪਰ ਮੈਂ 70,000 ਦੀ ਉਵੇਂ ਸੰਧੂ ਸਾਹਿਬ ਵੇਖਦੀ ਦੁੱਧ ਦੇ ਹਿਸਾਬ ਨਾਲ।
ਕਰ ਦੋ। 65,000 ਦੀ ਹਾਂ ਨਾ ਕਰ ਦਈਏ?
ਨਹੀਂ ਹੋਣੀ।
ਕਰ ਦਈਏ।
ਨਹੀਂ ਹੋਣੀ।
ਕਿਉਂ?
ਨਹੀਂ, ਵੱਧ ਹੋਣੀ।
ਨਾ ਕਰੋ।
ਨਹੀਂ ਮੰਨੋ ਫਿਰ, ਇੰਨਾ ਫਰਕ ਨਹੀਂ ਹੋਣਾ। ਤੇ ਹਾਂ ਨਾ ਹੀ ਦੋ ਘੱਟ 70 ਦੀ ਦੇ ਦਾਂਗੇ।
67 ਦੀ ਚੱਲ ਜਾਣ ਦੀ।
ਚਲੋ ਤੁਹਾਡੀ 100 ਛੋਟ, 100 ਰੁਪਈਆ ਛੋਟ ਹੀ ਹੋਣੀ ਜੀ।
ਓਕੇ ਜੀ।
ਆਹੋ।
ਤੇ ਆਹ ਵਹਿੜ ਆ ਗਈ ਤਿਆਰੀ ਤੇ ਗੱਭਣ ਜਰਸੀ ਤੇ ਸਾਹੀਵਾਲ ਕ੍ਰੋਸ ਹਨਾ?
ਜਰਸੀ ਸਾਹੀਵਾਲ ਕ੍ਰੋਸ ਆ।
ਹਾਂ।
ਠੰਡੀ ਧੀਰੀ ਬਹੁਤ ਜ਼ਿਆਦੀ ਵਹਿੜ।
ਵਾਹ, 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 ਵਾਹ।
ਇਦਾਂ ਹੀ ਭਾਵੇਂ ਨਾ ਬਹਿ ਜਾਓ ਥੱਲੇ।
ਜਿਸ ਤਰ੍ਹਾਂ ਮਰਜ਼ੀ ਝਾਏ ਮਾਏ।
ਆ ਆਪਾਂ ਟਿੱਪ ਕੇ ਵਿਖਾ ਦਿੰਨੇ ਆ, ਥਣਾਂ ਥੁਣਾਂ ਦੀ ਓਕੇ ਆ।
ਵਾਹ, ਵਾਹ, ਵਾਹ। ਲਾਗੇ ਨਹੀਂ ਆਉਣ ਦਿੰਦੀਆਂ ਗਾਈਂ ਸਾਹੀਵਾਲ, ਮਾਰਦੀਆਂ ਲੱਤਾਂ। ਇਹ ਲੈ ਲਈ ਹਨਾ।
ਨਾ।
ਬਸ ਕਰੋ।
ਬਿਲਕੁਲ।
ਵਾਕਈ ਸਾਫ ਹੈ ਨਾ ਪੂਰੀ।
ਮੱਝਾਂ ਵਾਲੀ ਚਵਾਈ ਲੱਗੀ ਆ ਕੇ।
ਤੋਰਾ ਕਰਾ ਦੇ। ਹਾਂ, ਸੁੰਦਰ ਆ, ਬਹੁਤ ਵਧੀਆ।
ਦੂਜਾ ਸੂਆ ਵਹਿੜ ਆ।
ਲਓ ਜੀ, ਕ੍ਰੋਸ ਅੰਗ ਦੇ ਵਿੱਚ ਸੱਜਣੋ ਪੂਰੀ ਸੀਲ ਸੀਲਸ ਲੱਗ ਗਿਆ। ਤੇ ਚਲੋ ਖਰੀਦਦਾਰੀ ਆਪਣੀ ਤੁਸੀਂ ਕਰਿਓ ਜਰੂਰ। ਲਓ ਜੀ। ਥਣ ਬੜਾ ਸੋਹਣਾ ਮੱਝਾਂ ਵਾਲਾ। ਲਓ ਜੀ। ਬਾਈ ਜੀ, ਇਹਦੀ ਕੀਮਤ?
ਕੀਮਤ ਆਪਣੀਆਂ ਛੋਟੀਆਂ ਛੋਟੀਆਂ ਹੀ ਆ ਸੰਧੂ ਸਾਹਿਬ।
ਜੀ।
ਨਿੱਕੀ ਨਿੱਕੀਆਂ ਹੀ ਕੀਮਤਾਂ।
ਠੀਕ ਆ।
ਮਾਲ ਬਹੁਤ ਸੁਥਰਾ, ਬਹੁਤ ਜ਼ਿਆਦੀ ਵਹਿੜ ਵੱਛੀ ਚੰਗੀ, ਇੱਕ ਨਾ ਲਾਗੇ ਹੋ ਗਏ ਤੇ ਥਣ ਇੱਕ ਇੱਧਰ ਇੱਕ ਆਹ ਚੀਜ਼ ਵਿਖਾਇਓ ਮਾੜੀ ਜੀ, ਕਿਉਂਕਿ ਕੋਈ ਆਨਲਾਈਨ ਵੀਰ ਮੰਗਾ ਲੈਂਦਾ।
ਹਾਂ, ਹਾਂ।
ਆ ਛੋਟਾ ਜਿਹਾ ਵਿੱਚ ਬੱਚ ਲੱਗਾ ਨਿੱਕਾ ਜਿਹਾ।
ਚੱਲਦਾ ਨਹੀਂ।
ਪਰ ਚੱਲਦਾ ਨਹੀਂ ਆ।
ਠੀਕ ਆ। ਹਾਂ, ਨਹੀਂ ਚੱਲਦਾ, ਸਹੀ ਗੱਲ ਆ। ਬੱਚੀ ਜੀ ਵਿੱਚ ਚੱਲਦੀ।
ਵਿੱਚ ਲੱਗਾ ਵਾ ਬਚ ਜਾ ਤੇ ਪਰ ਚੱਲਦਾ ਨਹੀਂ ਆ।
ਬੱਚੀ ਲੱਗੀ।
ਤੇ ਬਾਕੀ ਇਹਨਾਂ ਵੀ ਠੰਡੀ ਧੀਰੀ ਵੱਲੋਂ ਰਿਕਾਰਡ ਆ ਵਹਿੜ ਦਾ।
ਤੇ ਕੀਮਤ ਫਿਰ ਇਹਦੀ?
ਕੀਮਤ ਤੇ ਵੀਰ ਜੀ ਇਹਦੀ ਕਰਦੇ 55,000।
ਜੀ।
ਤੇ 50 ਦੀ ਦੇ ਦਈਏ। ਯੈਸ ਨੋ ਜੀ।
ਪਿਆਰ ਨਾਲ ਮੁਹੱਬਤ ਹੋਰ ਕਰ ਦੋ।
ਹੋਰ ਉਹ ਚ ਥੋੜਾ ਬਹੁਤਾ ਮਾਣ ਤਾਣ ਕਰਾਂਗੇ, ਕੋਈ ਜ਼ਿਆਦਾ ਨਹੀਂ ਆ। ਆਏ ਗਏ ਦਾ ਵੀਰ ਦਾ ਕਰਾਂਗੇ, ਉਹ ਵੀ ਦੂਰ ਵਾਲੇ ਦਾ।
46 ਦੀ ਦੇ ਦਈਏ?
ਨਹੀਂ ਹੋਣੀ।
47 ਦੀ ਚੱਲ ਕਰ ਦਈਏ।
48 ਦੀ ਕਰ ਦੇ।
47 ਦੀ ਜਾਣ ਦੇ ਯਾਰ, ਨਾ ਕਿਉਂ ਲੱਗਾ ਕਰ ਦਈਏ।
ਚਲੋ, ਉਹ ਚੋਂ 100 ਛੋਟ ਹੀ ਹੋਣੀ ਜੋ।
ਅਗਲਾ ਵੇਚ ਲੈਂਦਾ
ਮੁੜ ਕੇ ਨਾ ਲੋਕ ਵੀਰ ਮੇਰੇ ਕਈ ਆ ਦਿੰਦੇ ਆ, 40 ਲੈ ਲਾ, 45 ਲੈ ਲਾ, ਉਹ ਵੀਰ ਫੋਨ ਹੀ ਨਾ ਮੇਰਾ ਵੀਰ ਕਰੇ, ਉਹਨੂੰ ਹੱਥ ਜੋੜ ਕੇ ਇਹੋ ਬੇਨਤੀ ਮੇਰੀ।
ਠੀਕ ਹੈ।
ਠੀਕ ਹੈ ਕਿ ਨਹੀਂ?
ਠੀਕ ਹੈ।
ਜਿਹਨੇ ਪੈਸੇ ਭਰਨੇ ਉਹ ਹੀ ਫੋਨ ਕਰੇ। ਮੱਝ ਲੈਣੀ ਹੈ, ਗਾਂ ਨਹੀਂ ਆ, ਇਹ ਮੱਝ ਹੀ ਆ।
ਆ ਕਿ ਠੰਡੀ ਅੱਡੀ ਆ।
ਹਾਂਜੀ।
ਠੀਕ ਆ।
ਠੰਡੀ ਧੀਰੀ ਆ।
ਅੱਗੇ ਤੀਜੇ ਨੰਬਰ ਤੇ ਸੂਈ ਆ ਜੀ, ਹਨਾ?
ਹਾਂ, ਇਹ ਸੂਈ ਵੈੜ, ਇਹਨੂੰ ਮਹੀਨੇ ਤੋਂ ਉੱਤੇ ਦਿਨ ਹੋ ਗਿਆ ਤੇ ਇਹਦੇ ਬੱਚੇ ਮਰੇ ਦੀ ਸਪੇਅਰ ਦੀ ਹੈਗਾ ਵਾ, ਵੀਡੀਓ ਹੈਗੀ ਆ।
ਹਾਂ।
ਤੇ ਦੁੱਧ ਇਹਦੇ ਥੱਲੇ 9 ਤੋਂ 10 ਕਿਲੋ ਹੋਊਗਾ।
9 ਤੋਂ 10 ਹੋਊਗਾ।
ਹਾਂ।
ਚੋਣ ਪੋਲੀ ਪਾਲੀ।
ਚੋਣ ਪੋਲੀ, ਭੂਰ ਛੱਟਾ ਕੋਈ ਨਹੀਂ, ਗਰੰਟੀ।
ਹਾਂ।
ਠੰਡੀ ਧੀਰੀ ਪੂਰੀ।
ਓਕੇ, ਚਲੋ ਲੈ ਆਓ। ਲਓ ਜੀ, ਝੁੰਗੀ ਆ ਗਈ। ਲਓ ਜੀ, ਖਰੀਦਦਾਰੀ ਕਰਿਓ, ਚੰਗੀ ਲਾਇਓ। ਸੂਆ ਦੂਜਾ ਹੋ ਜਾਂਦੀ ਹੈ ਨਾ?
ਦੂਜਾ ਸੂਆ ਵੈੜ ਆ, ਫਿਰ ਵੈੜ ਵੀ ਕੱਦ ਕੁੱਤ ਵਾਲੀ ਆ।
ਵੱਡੀ ਆ।
ਅਸਲੋਂ ਨਹੀਂ।
ਨਹੀਂ, ਨਿੱਕੀ ਨਹੀਂ, ਵੱਡੇ ਢੰਗ।
ਨਿੱਕੀ ਨਹੀਂ ਆ ਤੇ ਠੀਕ ਆ ਵੈੜ।
ਸਿੰਗ ਕਿਤੇ ਦਗਾਏ ਦੁਗਾਏ ਫਿਰ ਫੁੱਟ ਆਏ ਆ, ਹਨਾ?
ਆ ਝੁੰਗਾ ਸਿੰਗ ਆ, ਝੁੰਗਾ।
ਹਾਂ, ਝੁੰਗਾ ਫੁੱਟ।
ਝੁੰਗੀ ਆ।
ਤੇ ਕੀਮਤ ਫਿਰ ਬਾਈ ਜੀ ਇਹਦੀ?
ਕੀਮਤ ਬਾਈ ਜੀ ਛੋਟੇ ਹੀ ਆ ਇਹਦਾ ਵੀ ਭਾ।
ਅੱਛਾ।
ਭਾ ਨਿੱਕੇ ਨਿੱਕੇ ਰੱਖੇ ਆਪਾਂ। ਉਹ ਇਹਦਾ ਬੱਚਾ ਹੁੰਦਾ ਤੇ ਵੀਰੇ 40,000 ਰੁਪਏ ਦੀ ਵੱਛੀ ਸੀ। ਤੇ ਹੁਣ ਤੇ ਚਲੋ ਬੱਚਾ ਸਪੇਅਰ ਹੋ ਗਿਆ ਵਾ ਤੇ ਆਪਦੇ ਵੀ ਆਪਣੀ ਖਰੀਦ ਵਾਹਵਾ ਸੀ ਉਵੇਂ।
ਜੀ।
ਤੇ ਆਪਾਂ 32,000 ਦੀ ਦੇ ਦਈਏ ਹੁਣ।
ਅੱਛਾ ਜੀ।
ਹਾਂ।
ਕਰ ਦਿਓ ਖੁੱਲ੍ਹਾ ਮਾਣ ਤਾਣ।
ਖੁੱਲ੍ਹਾ ਤਾਂ ਮਾਣ ਤਾਣ ਫਿਰ 30 ਦੀ ਦੇ ਦਾਂਗੇ।
27 ਦੀ ਨਾ ਕਰੀਏ?
ਹੈਂ?
27 ਦੀ।
ਨਹੀਂ ਹੋਣੀ।
ਦੇ ਦਈਏ।
ਨਹੀਂ।
ਨਾ।
ਮੁੜ ਕੇ ਔਖਾ ਹੁੰਦਾ ਵਾ। ਨਹੀਂ, ਆਪਦੀ ਸਗੋਂ 35-36 ਹਜ਼ਾਰ ਦੀ ਮੇਰੀ ਆਪਦੀ ਖਰੀਦ, ਹੁਣ ਬੱਚਾ ਮਰਨਾ ਹੀ ਆਪਾਂ ਥੋੜ੍ਹਾ ਜਿਹਾ ਨਾ।
ਅੱਛਾ।
ਵੀ ਬੈਕ ਮਾਰ ਗਏ ਆ।
ਨਹੀਂ ਤੇ ਫਿਰ ਹੋਰ ਛੱਡ ਦਿਓ ਫਿਰ।
ਆ ਹੋਰ ਚਾਹੇ 1000 ਛੱਡ ਦਾਂਗੇ,
28 ਦੀ, 28 ਦੀ ਕਰ ਦਿਓ।
28 ਦੇ ਪਏ ਵਾਹਵਾ ਘੱਟ ਦੇ।
ਕੋਈ ਨਹੀਂ, ਘੱਟ ਹਜ਼ਾਰ ਨਾ ਕਿਤੇ ਕੀ ਹੋਣ ਲੱਗਾ, ਹਜ਼ਾਰ ਨਾ ਕਿਤੇ ਕੀ ਘੱਟ ਚੱਲਿਆ ਹੋਣਾ।
ਨਹੀਂ, ਘੱਟ ਤੇ ਨਹੀਂ ਚੱਲਿਆ, ਉਹਨੇ ਉਂਗਲ ਇੰਨੀ ਵੱਡੀ ਹੋਣੀ, ਇੰਨੀ ਵੱਡੀ ਹੋਣੀ, ਹੁਣ ਚੱਲ।
ਪੀੜ ਤੇ ਹੁਣ ਹੋਣੀ ਹੋਣੀ ਆ।
ਪੀੜ ਤੇ ਹੋਣੀ ਹੋਣੀ ਆ।
ਯਾਦ ਕੋਈ ਨਹੀਂ, ਹਜ਼ਾਰ ਨਾ।
ਤੇ ਇਹਨਾਂ ਵੀ ਚੰਗੀ ਵੈੜ, ਚੋਣ ਚਾਣ ਵੀ ਫਿਰ ਵਧੀਆ।
ਓਕੇ ਜੀ।
ਹਾਂਜੀ।
28,000 ਦੀ ਸੱਜਣੋ ਜੈਸ ਨੋ ਹੀ ਹੋਣੀ, 100 ਰੁਪਈਆ ਛੋੜ ਹੋਣੀ। ਤਿੰਨ ਪਸ਼ੂ ਆ ਬਾਈ ਗਰਤਾਰ ਸਿੰਘ ਦੇ ਫਾਰਮ ਤੇ, ਪਿੰਡ ਬੈਂਕਾ ਪਹੁੰਚ ਕੇ ਨਿਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।